ਮੈਂ ਆਪਣੇ ਵੱਲੋਂ, ਪਰਿਵਾਰ ਵੱਲੋਂ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਡੇ ਦੀਆਂ ਸਮੁੱਚੀ ਮਾਨਵਤਾ ਨੂੰ, ਸਾਡੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਮਾਨਸਾ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਮੈਂ ਆਸ ਰੱਖਦਾ ਔਰ ਉਮੀਦ ਕਰਦਾ ਕਿ ਤੁਸੀਂ ਸਾਰੇ ਖੁਸ਼ ਹੋਵੋਗੇ। ਔਰ ਇੱਕ ਆਪਣੇ ਵੱਲੋਂ ਮੈਂ ਤੁਹਾਨੂੰ ਇੱਕ ਮੈਸੇਜ ਵੀ ਕਨਵੇ ਕਰਨਾ ਚਾਹੁੰਦਾ ਕਿ ਆਓ ਆਪਾਂ ਇਸ ਦੀਵਾਲੀ ਨੂੰ ਇੱਕ ਗ੍ਰੀਨ ਦੀਵਾਲੀ ਵਜੋਂ ਮਨਾਈਏ, ਕਿਉਂਕਿ ਸਾਡਾ ਵਾਤਾਵਰਨ ਪੋਲਿਊਟ ਹੁੰਦਾ ਜਾ ਰਿਹਾ। ਸੋ ਵੱਧ ਤੋਂ ਵੱਧ ਰੁੱਖ ਲਗਾਈਏ ਔਰ ਇਹਨਾਂ ਦਿਨਾਂ 'ਚ ਕਾਫੀ ਚਿਕਨਗੁਨੀਏ ਦੀ ਬੜੀ ਭਰਮਾਰ ਹੈ। ਸੋ ਆਪਣੇ ਆਪ ਨੂੰ ਬਚਾਅ ਰੱਖ ਕੇ, ਵਾਤਾਵਰਨ ਨੂੰ ਹਰਿਆ ਭਰਿਆ ਤੇ ਸਾਫ਼ ਸੁਥਰਾ ਰੱਖ ਕੇ, ਜਿੱਥੇ ਆਪਾਂ ਬਿਮਾਰੀਆਂ ਤੋਂ ਛੁਟਕਾਰਾ ਪਾਉਣਾ ਹੈ, ਉੱਥੇ ਆਪਣੇ ਆਲੇ ਦੁਆਲੇ ਨੂੰ, ਆਪਣੇ ਵਾਤਾਵਰਨ ਨੂੰ ਵੀ ਇੱਕ ਵਧੀਆ ਤੇ ਰਹਿਣਯੋਗ ਬਣਾਉਣਾ ਹੈ, ਕਿਉਂਕਿ ਇਹ ਤਿਉਹਾਰ ਦੀਵਾਲੀ, ਬੰਦੀ ਛੋੜ ਦਿਵਸ, ਵਿਸ਼ਵਕਰਮਾ ਡੇ ਸਾਨੂੰ ਜਿੱਥੇ ਭਾਈਚਾਰਕ ਸਾਂਝ ਸਿਖਾਉਂਦੇ ਨੇ, ਉੱਥੇ ਇੱਕ ਸੱਚਾਈ ਤੇ ਮਾਰਗ ਤੇ ਚੱਲ ਕੇ ਮਾਨਵਤਾ ਦੀ ਸੇਵਾ ਦਾ ਸੁਨੇਹਾ ਦਿੰਦੇ ਆ। ਸੋ ਮੈਂ ਇੱਕ ਵਾਰ ਫਿਰ ਜਿੱਥੇ ਸਾਰਿਆਂ ਨੂੰ ਵਧਾਈ ਦਿੰਦਾ, ਉੱਥੇ ਆਸ ਰੱਖਦਾ ਕਿ ਤੁਸੀਂ ਮਨੁੱਖੀ ਕਦਰਾਂ ਕੀਮਤਾਂ ਦੀ ਵੈਲਿਊਜ਼ ਰੱਖਦੇ ਹੋਏ ਇਹਨੂੰ ਇੱਕ ਗ੍ਰੀਨ ਦੀਵਾਲੀ ਦੇ ਤੌਰ ਤੇ ਵਾਤਾਵਰਨ ਨੂੰ ਬਚਾਉਣ ਲਈ ਔਰ ਬਿਮਾਰੀਆਂ ਤੋਂ ਬਚਣ ਲਈ ਪੂਰੇ ਯਤਨਸ਼ੀਲ ਰਹੋਗੇ ਤੇ ਉਪਰਾਲੇ ਕਰੋਗੇ। ਬਹੁਤ ਬਹੁਤ ਧੰਨਵਾਦ।